ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੀ YouTube channel ਪੰਜਾਬ ਮੌਸਮ 'ਚ, ਜਿਸ ਤੇ ਆਪਾਂ ਚੌਵੀ ਤੋਂ ਲੈ ਕੇ ਪੱਚੀ ਜੂਨ ਪੰਜਾਬ ਦੇ ਮੌਸਮ ਦੀ ਕਰਾਂਗੇ। ਕਈ ਭਾਗਾਂ 'ਚੋਂ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ ਆਉਂਦੇ ਦਿਨਾਂ 'ਚ। ਆਪਣੇ ਟੈਂਪਰੇਚਰ ਕਿੰਨਾ ਵਾਧਾ ਘਾਟਾ ਦੇਖਣ ਨੂੰ ਮਿਲੂਗਾ, ਕਿਸਾਨ ਵੀਰਾਂ ਲਈ ਕੀ ਅਪਡੇਟ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ। ਚੱਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਅਸੀਂ ਤੇਈ ਜੂਨ ਪੰਜਾਬ ਦੇ ਨੌਂ ਵਜੇ ਦੀਆਂ ਰਾਤ ਦੀਆਂ ਸਟਿੱਥੀਆਂ ਦੇਖ ਸਕਦੇ ਹੋ। ਆਪਣੇ ਪੰਜਾਬ ਵਿੱਚ ਅੱਜ ਬੱਦਲਵਾਈ ਦੇਖਣ ਨੂੰ ਮਿਲੀ। ਅੱਜ ਟੁੱਟਵੀਆਂ ਕਾਰਵਾਈਆਂ ਹੋਈਆਂ, ਇਹ ਨਹੀਂ ਕਿ ਪੰਜਾਬ ਦੇ ਇੱਕੋ ਦਮ ਸਾਰੇ ਭਾਗ ਕਵਰ ਹੋਏ। ਅੱਜ ਟੁੱਟਵੀਆਂ ਕਾਰਵਾਈਆਂ ਪੰਜਾਬ 'ਚ ਦੇਖਣ ਨੂੰ ਮਿਲੀਆਂ ਕਈ ਕਈ ਭਾਗਾਂ 'ਚ। ਆਪਣੇ ਖਾਸ ਮਾਝੇ ਦੁਆਬੇ ਦੇ ਤੇ ਮੱਧ ਭਾਗਾਂ ਤਾਈਂ ਬੱਦਲਵਾਈ ਟਰੈਵਲ ਕਰਦੀ ਰਹੀ ਦੁਪਹਿਰ ਤਾਈਂ, ਸ਼ਾਮਾਂ ਤਾਈਂ। ਬਾਕੀ ਹੁਣ ਲਗਭਗ ਪੰਜਾਬ ਦੇ ਸਾਰੇ ਭਾਗ ਸਾਫ਼ ਹੀ ਹਨ। ਬਾਕੀ ਮੇਨ ਗੱਲ ਕਰੀਏ ਆਪਾਂ ਚੌਵੀ ਤੋਂ ਲੈ ਕੇ ਪੱਚੀ ਜੂਨ, ਤੁਸੀਂ ਹੁਣ ਦੇਖ ਸਕਦੇ ਹੋ ਤੇਈ ਜੂਨ ਅੱਜ ਨਿਕਲ ਚੁੱਕੀ ਹੈ, ਕੋਈ ਅੱਜ ਖਾਸ ਮੀਂਹ ਦੇਖਣ ਨੂੰ ਮਿਲਿਆ। ਅਲਰਟ ਵੀ ਤੁਹਾਨੂੰ ਦੱਸਿਆ, ਜਿੱਦਾਂ ਕੱਲ੍ਹ ਦੀ ਵੀਡੀਓ ਤੁਹਾਨੂੰ ਦੱਸਿਆ ਸੀ, ਅਲਰਟ ਦੇਖੋ ਪੂਰੇ ਚੇਂਜ ਹੋ ਚੁੱਕੇ ਹਨ ਕੱਲ੍ਹ ਦੀ ਵੀਡੀਓ ਨਾਲੋਂ। ਕੱਲ੍ਹ ਮੀਂਹ ਦੇ ਅਲਰਟ ਜ਼ਿਆਦਾ ਸੀ, ਹੁਣ ਥੋੜ੍ਹੇ ਘੱਟ ਚੁੱਕੇ ਹਨ। ਦੇਖੋ ਅੱਜ ਤੇਈ, ਕੱਲ੍ਹ ਨੂੰ ਚੌਵੀ ਤਰੀਕ, ਆਪਣੇ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਹੋ ਗਿਆ, ਇਹਨਾਂ 'ਚ ਥੋੜ੍ਹੇ ਬਹੁਤੇ ਭਾਰੀ ਮੀਂਹ ਦੇ ਆਸਾਰ ਹਨ ਜਾਂ ਦਰਮਿਆਨੇ ਪੱਧਰ ਤਾਈਂ। ਬਾਕੀ ਆਪਣੇ ਗੁਰਦਾਸਪੁਰ, ਕਪੂਰਥਲਾ ਜਲੰਧਰ ਦੇ ਭਾਗ ਹੋ ਗਏ, ਲੁਧਿਆਣੇ ਦੇ, ਸ਼ਹੀਦ ਭਗਤ ਸਿੰਘ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਵਿੱਚ ਵੀ ਮਾੜੇ ਮੋਟੇ ਮੀਂਹ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ, ਹਲਕੇ ਤੋਂ ਲੈ ਕੇ ਦਰਮਿਆਨੇ। ਬਾਕੀ ਰਾਤ ਨੂੰ ਹੋ ਸਕਦਾ ਸਵੇਰ ਨੂੰ ਥੋੜ੍ਹੀ ਬਹੁਤੀ ਬੱਦਲਵਾਈ ਐਂਟਰ ਕਰੇ, ਜਿਹੜੇ ਤੁਹਾਨੂੰ ਰੱਖ ਕੇ ਦੱਸਿਆ ਨਾ। ਅੰਮ੍ਰਿਤਸਰ ਹੋ ਸਕਦਾ, ਤਰਨਤਾਰਨ ਹੋ ਸਕਦਾ, ਇਹਨਾਂ ਵਿੱਚ ਸਵੇਰ ਨੂੰ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਗੱਲ ਕਰੀਏ ਪੱਚੀ ਤਰੀਕ ਦੀ, ਪੱਚੀ ਤਰੀਕ ਦੀ ਦੱਸੋ, ਪੱਚੀ ਤਰੀਕ ਦਾ ਸਹੀ ਦਾ ਅਲਰਟ ਜ਼ਿਆਦਾ ਹੈ ਤਾਂ ਹਾਲੇ ਵੀ ਅਲਰਟ ਹੈ ਪੱਚੀ ਤਰੀਕ ਨੂੰ ਕਾਫੀ ਤਗੜਾ। ਪਠਾਨਕੋਟ, ਹੁਸ਼ਿਆਰਪੁਰ, ਆਪਣੇ ਨਵਾਂਸ਼ਹਿਰ ਹੋ ਗਿਆ, ਰੂਪਨਗਰ ਹੋ ਗਿਆ, ਐਸ ਸੀ ਐਸ ਨਗਰ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਪਟਿਆਲੇ ਦੇ ਭਾਗ ਹੋ ਗਏ, ਲੁਧਿਆਣੇ ਦੇ ਹੋ ਗਏ, ਜਲੰਧਰ, ਕਪੂਰਥਲੇ ਦੇ ਹੋ ਗਏ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਹੋ ਗਿਆ, ਇਹਨਾਂ 'ਚ ਕਾਫੀ ਤਗੜਾ ਮੀਂਹ ਦੇਖਣ ਨੂੰ ਮਿਲੂਗਾ ਆਪਾਂ ਨੂੰ। ਮਤਲਬ ਕੁੱਲ ਮਿਲਾ ਕੇ ਗੱਲ ਕਰੀਏ, ਅੱਜ ਤੇਈ ਤਰੀਕ ਨਿਕਲ ਚੁੱਕੀ ਹੈ, ਤੇਈ ਤਰੀਕ ਕੋਈ ਖਾਸ ਮੀਂਹ ਦੇਖਣ ਨੂੰ ਮਿਲਿਆ। ਚੌਵੀ ਤਰੀਕ ਵੀ ਮੀਂਹ ਦੇ ਅਸਾਰ ਥੋੜ੍ਹੇ ਘੱਟ ਹਨ ਕਈ ਕਈ ਭਾਗਾਂ ਵਿੱਚ। ਆਪਣੇ ਦੁਆਬੇ ਦੇ ਭਾਗ ਹੋ ਜ਼ਿਆਦੇ ਤਾਂ ਆਪਣੇ ਆਪਣੇ ਥੋੜ੍ਹੇ ਮਾਲਵੇ ਦੇ ਭਾਗ ਹੋ ਗਏ, ਆਪਣੇ ਚੰਡੀਗੜ੍ਹ, ਮੋਹਾਲੀ ਦੇ ਨਾਲ ਲੱਗਦੇ ਇਹਨਾਂ ਵਿੱਚ ਤੇ ਮੱਧ ਭਾਗ ਹੋ ਗਏ, ਇਹਨਾਂ ਵਿੱਚ ਮੀਂਹ ਦੇਖਣ ਨੂੰ ਮਿਲੂਗਾ। ਪਹਾੜਾਂ ਨਾਲ ਲੱਗਦੇ ਮੇਨਲੀ ਭਾਗ ਆਪਣੇ ਜਿਹੜੇ ਹੋ ਗਏ, ਤੇ ਪੱਚੀ ਤਰੀਕ ਨੂੰ ਵੀ ਜ਼ਿਆਦਾ ਮੀਂਹ ਦੇ ਆਸਾਰ ਇਹਨਾਂ ਵਿੱਚ ਹੀ ਹਨ ਤੇ ਮਾਝੇ ਦੁਆਬੇ ਵਿੱਚ ਵੀ ਪੱਚੀ ਤਰੀਕ ਨੂੰ ਆਸਾਰ ਹਨ ਪੂਰੇ, ਚੌਵੀ ਤਰੀਕ ਨੂੰ ਆਸਾਰ ਇਹਨਾਂ ਵਿੱਚ ਹੀ ਹਨ। ਬਾਕੀ ਤੁਹਾਨੂੰ ਕੱਲ੍ਹ ਨੂੰ ਇੱਕ ਹੋਰ ਵੀਡੀਓ ਮੈਂ ਦੱਸ ਦੇਵਾਂਗੇ। ਬਾਕੀ ਮਤਲਬ ਹੁਣ ਕੋਈ ਥੋੜ੍ਹੇ ਜਿਹੇ ਮੀਂਹ ਦੇ ਆਸਾਰ ਘੱਟ ਚੁੱਕੇ ਹਨ, ਬਾਕੀ ਆਉਂਦੇ ਦਿਨਾਂ 'ਚ ਪਰ ਮੀਂਹ ਦੇ ਆਸਾਰ ਵਧੇਗਾ, ਫੇਰ ਮੀਂਹ ਆਪਣਾ ਤਗੜਾ ਦੇਖਣ ਨੂੰ ਮਿਲੂਗਾ ਮੌਨਸੂਨ ਦੀ। ਬਾਕੀ ਤੁਹਾਨੂੰ ਆਪਾਂ ਕੱਲ੍ਹ ਨੂੰ ਰਿਪੋਰਟ ਦੱਸ ਦੇਵਾਂਗੇ। ਬਾਕੀ ਕੋਈ ਨਵੀਂ ਵੀ ਤਬਦੀਲੀ ਹੁੰਦੀ ਹੈ ਇੱਕਦਮ, ਕਿਸੇ ਵੀ ਭਾਗ ਵਿੱਚ ਕੋਈ ਮੀਂਹ ਦੇ ਆਸਾਰ ਬਣਦੇ ਹਨ, ਤੁਹਾਨੂੰ ਵੀਡੀਓ ਬਣਾ ਦੱਸ ਦੇਵਾਂਗੇ। ਬਾਕੀ ਟੈਂਪਰੇਚਰ ਹੁਣ ਠੀਕ ਠਾਕ ਹੀ ਬਣਿਆ ਰਹੂਗਾ। ਚਿਪਚਿਪੀ ਗਰਮੀ ਤੋਂ ਹੁੰਮਸ ਕਾਫੀ ਵੱਡੇ ਪੱਧਰ ਤੇ ਬਣੀ ਹੋਈ ਹੈ, ਪਰ ਉੱਦਾਂ ਟੈਂਪਰੇਚਰ ਵਿੱਚ ਹੁਣ ਜ਼ਿਆਦਾ ਵਾਧਾ ਨਹੀਂ ਦੇਖਣ ਨੂੰ ਮਿਲੂਗਾ। ਬਾਕੀ ਅੱਜ ਦੇ ਵਿੱਚ ਨੇ, ਧੰਨਵਾਦ।